ਪਿਆਰੇ ਸਾਥੀਓ, ਤੁਹਾਡੇ ਰੂਬਰੂ ਇੱਕ ਬਹੁਤ ਹੀ ਮੋਟੀਵੇਸ਼ਨ story. ਕਹਿੰਦੇ ਇੱਕ ਵਾਰੀ ਇੱਕ ਚੋਰ ਜਿਹੜਾ ਆ ਆਪਣੇ ਪੁੱਤਰ ਨੂੰ ਚੋਰੀ ਦੀ ਜਾਂਚ ਸਿਖਾਉਣ ਵਾਸਤੇ ਰਾਤ ਨੂੰ ਲੈ ਕੇ ਜਾਂਦਾ ਤੇ ਰਸਤੇ ਦੇ ਵਿੱਚ ਘਰ ਦੇ ਵਿੱਚ ਦੀਵਾ ਜਗਦਾ ਹੁੰਦਾ ਤੇ ਪੁੱਤਰ ਨੂੰ ਪਿਓ ਦੱਸਦਾ ਹੁੱਬ ਕੇ ਕਿ ਇਸ ਘਰ ਵਿੱਚ ਅਸੀਂ ਚਾਰ ਵਾਰੀ ਵੱਖ-ਵੱਖ ਸਮੇਂ ਚੋਰੀ ਕੀਤੀ ਸੀ, ਮੇਰਾ ਬਾਪ ਜਾਣੀ ਕਿ ਤੇਰਾ ਦਾਦਾ ਮਿਲ ਕੇ। ਤਾਂ ਥੋੜ੍ਹੇ ਸਮੇਂ ਪੁੱਤਰ ਨੇ ਆਪਣੇ ਬਾਪ ਨੂੰ ਕਿਹਾ, ਪਿਤਾ ਜੀ ਵਾਪਸ ਚੱਲੀਏ। ਉਹਨੇ ਸੋਚਿਆ, ਕਹਿੰਦਾ ਦੇਖੋ ਪਿਤਾ ਜੀ, ਜਿਹਨਾਂ ਘਰਾਂ ਵਿੱਚ ਤੁਸੀਂ ਵੱਖ-ਵੱਖ ਸਮੇਂ ਚੋਰੀਆਂ ਕੀਤੀਆਂ ਨਾ, ਉਹਨਾਂ ਦੇ ਘਰ ਵਿੱਚ ਅੱਜ ਵੀ ਦੀਵਾ ਜਗਦਾ ਹੈ, ਪਰ ਆਪਣੇ ਘਰ ਦੇ ਵਿੱਚ ਕਦੀ ਵੀ ਜਿਹੜਾ ਬੁੱਝਿਆ ਹੋਇਆ ਦੀਵਾ ਅੱਜ ਤੱਕ ਵੀ ਚੱਲਿਆ ਨਹੀਂ। ਕਹਿਣ ਤੋਂ ਭਾਵ ਆ ਕਿ ਇਮਾਨਦਾਰੀ ਦੇ ਨਾਲ ਜਿਹੜੀ ਕੀਤੀ ਹੋਈ ਕਮਾਈ ਆ, ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਦੀਵੇ ਜਗਦੇ ਰਹਿੰਦੇ ਆ, ਔਰ ਜਿਹੜੇ ਠੱਗੀਆਂ ਚੋਰੀਆਂ ਹੇਰਾ ਫੇਰੀਆਂ ਕਰਦੇ ਆ ਤੇ ਉਹਨਾਂ ਦੇ ਘਰ ਵਿੱਚ ਮਿੱਤਰੋ ਕਦੀ ਵੀ ਦੀਵੇ ਨਹੀਂ ਜਗਦੇ। ਇਸ ਕਹਾਣੀ ਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਮੋਟੀਵੇਸ਼ਨ ਵਿਚਾਰ ਆ, ਇਮਾਨਦਾਰੀ ਦੇ ਨਾਲ, ਹੱਕ ਦੇ ਨਾਲ ਕਮਾਈ ਕਰੋ। ਧੰਨਵਾਦ। ਮਨੁੱਖਤਾ ਤੇ ਲੋੜਵੰਦਾਂ ਦੀ ਮਦਦ ਕਰਦੇ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।